ਮਹਾਰਾਣੀ ਪ੍ਰਨੀਤ ਕੌਰ ਨੂੰ ਕੌਣ ਨਾਲ ਚੱਕੀ ਫਿਰਦਾ ਹੈ? ਜਗਦੀਸ਼ ਜੱਗਾ, ਜਿਹਨੂੰ ਰਾਜਪੁਰੇ ਵਿੱਚ ਕੋਈ ਨਹੀਂ ਪੁੱਛਦਾ। ਉਹ ਜੱਗਾ ਜਿਹਨੇ ਹਰ ਮਾੜਾ ਕੰਮ ਰਾਜਪੁਰੇ ਵਿੱਚ ਕੀਤਾ ਹੈ। ਉਹ ਜੱਗਾ ਜਿਹੜਾ ਪਹਿਲਾਂ ਅਕਾਲੀ ਦਲ ਸੀਗਾ, ਜਦੋਂ ਉਹਨੂੰ ਲੱਗਿਆ ਮੇਰੇ ਮਾੜੇ ਕੰਮ ਫੜੇ ਜਾਣਗੇ, ਮੈਂ ਕਾਂਗਰਸ 'ਚ ਵਗ ਜਾਂਦਾ। ਜਦੋਂ ਕਾਂਗਰਸ 'ਚ ਕੰਬੋਜ ਨੇ ਲੱਤ ਮਾਰ ਕੇ ਕੱਢਤਾ, ਤਾਂ ਉਸ ਤੋਂ ਬਾਅਦ ਉਹ ਬੀਜੇਪੀ 'ਚ ਆ ਗਿਆ। ਕੀ ਤੁਸੀਂ ਇਹੋ ਜਿਹੇ ਲੋਕਾਂ ਦਾ ਸਾਥ ਦੇਣਾ ਚਾਹੋਗੇ? ਔਰ ਉਹਨਾਂ ਦਾ ਧੰਨਵਾਦ ਕਰਨਾ ਸੀਗਾ ਕਿ ਮੇਰੀ ਅਸਲੀ ਤਾਕਤ ਇਹ ਨੇ, ਮੈਂ ਕੁਝ ਵੀ ਨਹੀਂ ਆ, ਮੈਂ ਪਾਰਟੀ ਦਾ ਇੱਕ ਚਿਹਰਾ ਸੀ, ਪਰ ਇਹਨਾਂ ਲੋਕਾਂ ਦੀ ਮਿਹਨਤ ਸਦਕਾ ਅੱਜ ਮੈਂ ਇੱਥੇ ਬੈਠਣ ਦੇ ਲਾਇਕ ਹੋਈ ਹਾਂ। ਚੱਲ ਰਿਹਾ ਔਰ ਜੋ ਮੈਂ ਅੱਗੇ ਕਰਨਾ ਹੈ, ਉਹ ਸਾਰਾ ਆਪਦਾ ਰਿਪੋਰਟ ਕਾਰਡ ਪਬਲਿਕ ਦੇ ਅੱਗੇ ਪੇਸ਼ ਕੀਤਾ ਹੈ, ਤਾਂ ਕਿ ਇਹ ਜਦੋਂ ਲੋਕਾਂ ਕੋਲੇ ਜਾਣ ਤਾਂ ਲੋਕਾਂ ਨੂੰ ਦੱਸ ਸਕਣ ਵੀ ਅਸੀਂ ਜਿਹਨੂੰ ਚੁਣ ਕੇ ਭੇਜਿਆ ਸੀ, ਉਹਨੇ ਸਾਡੇ ਲਈ ਕੀ ਕੀਤਾ। ਉਹਦੇ ਵਿੱਚ ਮੈਂ ਪਿੰਡਾਂ 'ਚ ਜਾਂਦੀ ਹਾਂ ਨਾ, ਇਹ ਮੇਰੇ ਤੇ ਫੁੱਲਾਂ ਦੀ ਵਰਸ਼ਾ ਕਰਦੇ ਆ, ਮੇਰੇ ਤੇ ਫੁੱਲਾਂ ਦੇ ਹਾਰ ਪਾਉਂਦੇ ਨੇ, ਮੈਨੂੰ ਇੰਨਾ ਸਨਮਾਨ ਕਰਦੇ ਨੇ, ਇੰਨਾ ਮਾਣ ਦਿੰਦੇ ਆ, ਸ਼ਾਇਦ ਮੈਂ ਕਹਿੰਦੀ ਹਾਂ ਮੈਂ ਇਸ ਦੇ ਲਾਇਕ ਨਹੀਂ ਆ। ਤਾਂ ਅੱਜ ਮੇਰਾ ਫਰਜ਼ ਸੀਗਾ ਕਿ ਅੱਜ ਮੇਰੇ ਸਾਰੇ ਵਲੰਟੀਅਰ ਇੱਥੇ ਇਕੱਠੇ ਹੋਏ ਆ, ਤਾਂ ਅੱਜ ਮੈਂ ਇਹਨਾਂ ਦਾ ਸਵਾਗਤ ਫੁੱਲਾਂ ਦੀ ਵਰਸ਼ਾ ਦੇ ਨਾਲ ਕਰਾਂ।
ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਰਾਜਪੁਰਾ ਦੇ ਬੇਦੀ ਫਾਰਮ ਤੇ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ booth incharge, volunteer, circle incharge, wing ਦੇ ਇੰਚਾਰਜ ਆਦਿ ਦਾ ਸਨਮਾਨ ਫੁੱਲ ਬਰਸਾ ਕੇ ਕੀਤਾ ਗਿਆ। ਇਸ ਮੌਕੇ ਤੇ ਬੇਦੀ ਫਾਰਮ ਦੇ ਵਿੱਚ ਰੱਖੇ ਗਏ ਉਕਤ ਸਨਮਾਨ ਸਮਾਰੋਹ ਦੇ ਵਿੱਚ ਸੈਂਕੜੇ ਦੀ ਸੰਖਿਆ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਵੱਡੇ ਆਗੂਆਂ ਨੇ ਹਿੱਸਾ ਲਿਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਅੱਜ ਦਾ ਪ੍ਰੋਗਰਾਮ ਸਾਡੇ ਬੂਥ ਇੰਚਾਰਜ, ਸਾਡੇ ਵਲੰਟੀਅਰ, ਸਾਡੇ ਸਰਕਲ ਇੰਚਾਰਜ ਤੇ ਸਾਡੇ ਵਿੰਗਾਂ ਦੇ ਇੰਚਾਰਜ, ਉਹਨਾਂ ਦੇ ਸਨਮਾਨ ਦੇ ਲਈ ਰੱਖਿਆ ਗਿਆ ਸੀ। ਤਾਂ ਇਹਨਾਂ ਤੋਂ ਮੈਨੂੰ ਬਹੁਤ ਸਨਮਾਨ ਤੇ ਪਿਆਰ ਮਿਲਦਾ ਹੈ। ਅੱਜ ਮੈਂ ਉਹਨਾਂ ਦਾ ਸਨਮਾਨ ਕਰਨਾ ਸੀ, ਉਹਨਾਂ ਦਾ ਧੰਨਵਾਦ ਕਰਨਾ ਸੀ ਕਿ ਮੇਰੀ ਅਸਲੀ ਤਾਕਤ ਇਹ ਲੋਕ ਨੇ, ਮੈਂ ਕੁਝ ਵੀ ਨਹੀਂ ਹਾਂ। ਮੈਂ ਪਾਰਟੀ ਦਾ ਇੱਕ ਚਿਹਰਾ ਸੀ, ਪਰ ਇਹਨਾਂ ਲੋਕਾਂ ਦੀ ਮਿਹਨਤ ਸਦਕਾ ਅੱਜ ਮੈਂ ਇੱਥੇ ਬੈਠਣ ਦੇ ਲਾਇਕ ਹੋਈ ਹਾਂ। ਤਾਂ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨ ਦੇ ਲਈ ਇਹ ਸਨਮਾਨ ਸਮਾਰੋਹ ਰੱਖਿਆ। ਉਹਨਾਂ ਕਿਹਾ ਕਿ ਇਸ ਸਨਮਾਨ ਸਮਾਰੋਹ ਦੇ ਨਾਲ ਨਾਲ ਅੱਜ ਮੈਂ 2 ਸਾਲ ਦਾ ਰਿਪੋਰਟ ਕਾਰਡ ਵੀ ਲੋਕਾਂ ਦੇ ਸਾਹਮਣੇ ਰੱਖਿਆ ਕਿ ਅਸੀਂ 2 ਸਾਲਾਂ ਦੇ ਵਿੱਚ ਕੀ ਕੰਮ ਕੀਤੇ ਨੇ ਤੇ ਅੱਗੇ ਸਾਡੀ ਕੀ ਪਲੈਨਿੰਗ ਹੈ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਵਿਧਾਇਕਾ ਮੈਡਮ ਨੀਨਾ ਮਿੱਤਲ ਤੇ ਹੋਰਾਂ ਦਾ ਕੀ ਕੁਝ ਕਹਿਣਾ ਸੀ।
ਮੈਡਮ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ, ਇਹ ਸਾਡੇ ਬੂਥ ਇੰਚਾਰਜ, ਸਾਡੇ ਵਲੰਟੀਅਰ, ਸਾਡੇ ਸਰਕਲ ਇੰਚਾਰਜ, ਸਾਡੇ ਵਿੰਗਾਂ ਦੇ ਇੰਚਾਰਜ, ਉਹਨਾਂ ਦੇ ਸਨਮਾਨ ਲਈ ਰੱਖਿਆ ਗਿਆ ਸੀ, ਕਿਉਂਕਿ ਜਦੋਂ ਮੈਂ ਪਿੰਡਾਂ 'ਚ ਜਾਂਦੀ ਹਾਂ, ਮੈਨੂੰ ਬਹੁਤ ਸਨਮਾਨ ਤੇ ਪਿਆਰ ਮਿਲਦਾ ਹੈ। ਅੱਜ ਮੈਂ ਉਹਨਾਂ ਦਾ ਸਨਮਾਨ ਕਰਨਾ ਸੀ ਔਰ ਉਹਨਾਂ ਦਾ ਧੰਨਵਾਦ ਕਰਨਾ ਸੀਗਾ ਕਿ ਮੇਰੀ ਅਸਲੀ ਤਾਕਤ ਇਹ ਨੇ, ਮੈਂ ਕੁਝ ਵੀ ਨਹੀਂ ਆ, ਮੈਂ ਪਾਰਟੀ ਦਾ ਇੱਕ ਚਿਹਰਾ ਸੀ, ਪਰ ਇਹਨਾਂ ਲੋਕਾਂ ਦੀ ਮਿਹਨਤ ਸਦਕਾ ਅੱਜ ਮੈਂ ਇੱਥੇ ਬੈਠਣ ਦੇ ਲਾਇਕ ਹੋਈ ਹਾਂ। ਤਾਂ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨ ਲਈ ਇਹ ਪ੍ਰੋਗਰਾਮ ਕੀਤਾ ਸੀ।
ਤੇ ਮੈਡਮ, ਹੋਰ ਕੀ ਕੀ ਫਿਊਚਰ ਦੇ ਵਿੱਚ ਤੁਸੀਂ ਦੱਸੀਆਂ ਕੁਝ ਗੱਲਾਂ ਜਿਹੜੀਆਂ ਮੇਨ ਕਰਨ ਵਾਲੀਆਂ ਹੈਗੀਆਂ?
ਮੈਂ ਆਪਣਾ ਸਾਰਾ ਜੋ ਵਰਕ ਰਾਜਪੁਰਾ ਵਿੱਚ ਹੋ ਚੁੱਕਿਆ ਹੈ, ਜੋ ਮੈਂ ਕਰਨਾ ਹੈ, ਜੋ ਚੱਲ ਰਿਹਾ ਹੈ ਔਰ ਜੋ ਮੈਂ ਅੱਗੇ ਕਰਨਾ ਹੈ, ਉਹ ਸਾਰਾ ਆਪਦਾ ਰਿਪੋਰਟ ਕਾਰਡ ਪਬਲਿਕ ਦੇ ਅੱਗੇ ਪੇਸ਼ ਕੀਤਾ ਹੈ, ਤਾਂ ਕਿ ਇਹ ਜਦੋਂ ਲੋਕਾਂ ਕੋਲੇ ਜਾਣ ਤਾਂ ਇਹ ਲੋਕਾਂ ਨੂੰ ਦੱਸ ਸਕਣ ਵੀ ਅਸੀਂ ਜਿਹਨੂੰ ਚੁਣ ਕੇ ਭੇਜਿਆ ਸੀ, ਉਹਨੇ ਸਾਡੇ ਲਈ ਕੀ ਕੀਤਾ। ਉਹਦੇ ਵਿੱਚ ਵੱਡੇ ਵੱਡੇ ਪ੍ਰੋਜੈਕਟ ਆ ਰਹੇ ਨੇ ਜਿਹੜੇ ਕਿ ਰਾਜਪੁਰਾ ਦੀ ਤਰੱਕੀ ਤੇ ਰਾਜਪੁਰਾ ਦੀ ਬਿਹਤਰੀ ਲਈ ਹੈ।
ਜਿਹੜੇ ਮੈਡਮ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ, ਇਹ ਵਲੰਟੀਅਰ ਸੀਗੇ ਜਾਂ ਸਾਰੇ ਕਾਰਜਕਰਤਾ, ਕਿਸ ਤਰ੍ਹਾਂ ਦਾ ਸੀਗਾ ਇਹ ਪ੍ਰੋਗਰਾਮ, ਕਿਵੇਂ ਮੈਨੇਜ ਕੀਤਾ ਗਿਆ ਸੀ?
ਇਹ ਸਾਡੇ ਸਾਰੇ ਮੇਨ ਬੂਥ, ਜਿਹੜੇ ਬੂਥਾਂ ਤੇ ਬੈਠਣਾ ਹੈ, ਸਾਡੇ ਜਿੰਨੇ ਬੂਥ ਇੰਚਾਰਜ ਆ, 210 ਬੂਥਾਂ ਤੇ ਬੈਠਣਗੇ, ਉਹ ਸਾਰੇ ਸੀਗੇ, ਸਾਡੀਆਂ ਵਿੰਗਾਂ ਦੇ ਇੰਚਾਰਜ ਸੀ, ਸਾਡੇ ਵਲੰਟੀਅਰ ਸੀਗੇ, ਕੋਈ ਦਿਹਾੜੀਆਂ ਦੇ ਬੰਦੇ ਨਹੀਂ ਸੀਗੇ। ਇਹ ਸਾਰੇ ਇੱਕ ਨਿੱਕੇ ਜਿਹੇ ਸੱਦੇ ਤੇ, ਅਸੀਂ ਕੱਲ ਦੁਪਹਿਰ ਤੋਂ ਸੱਦਾ ਲਾਣਾ ਸ਼ੁਰੂ ਕੀਤਾ ਸੀ। ਮੈਨੂੰ ਬੜੀ ਖੁਸ਼ੀ ਹੈ, ਅੱਜ ਮੈਂ ਕਹਿੰਦੀ ਹਾਂ ਮੇਰੀ ਤਾਕਤ ਹੋਰ ਵੱਧ ਗਈ, ਹਿੰਮਤ ਹੋਰ ਵੱਧ ਗਈ ਕਿ ਇੱਕ ਛੋਟੇ ਜਿਹੇ ਸੱਦੇ ਤੇ ਐਡੀ ਵੱਡੀ ਗਿਣਤੀ ਵਿੱਚ ਮੇਰੇ ਸਾਰੇ ਭਰਾ ਇੱਥੇ ਆਏ।
ਮੈਡਮ, ਇੱਕ ਅਲੱਗ ਚੀਜ਼ ਦੇਖਣ ਨੂੰ ਮਿਲੀ ਹੈ ਕਿ ਤੁਹਾਡੇ ਵੱਲੋਂ ਕਦੀ ਵੀ ਕਿਸੇ ਐਮਐਲਏ ਵੱਲੋਂ ਆਪਣੇ ਕਾਰਜਕਰਤਾ ਜਾਂ ਆਪਣੇ ਵਲੰਟੀਅਰਸ ਦੇ ਉੱਪਰ ਫੁੱਲ ਨਹੀਂ ਵਰਸਾਏ ਗਏ। ਮੈਡਮ, ਇਹ ਕਿਸ ਤਰ੍ਹਾਂ ਮੈਨੇਜ ਕੀਤਾ ਗਿਆ, ਇਹ ਕਿਸ ਤਰ੍ਹਾਂ ਸੋਚਿਆ ਗਿਆ ਕਿ ਆਪਾਂ ਮਤਲਬ?
ਦੇਖੋ, ਜਦੋਂ ਮੈਂ ਪਿੰਡਾਂ 'ਚ ਜਾਂਦੀ ਆ ਨਾ, ਇਹ ਮੇਰੇ ਤੇ ਫੁੱਲਾਂ ਦੀ ਵਰਸ਼ਾ ਕਰਦੇ ਆ, ਮੇਰੇ ਤੇ ਫੁੱਲਾਂ ਦੇ ਹਾਰ ਪਾਉਂਦੇ ਨੇ, ਮੈਨੂੰ ਇੰਨਾ ਸਨਮਾਨ ਕਰਦੇ ਨੇ, ਇੰਨਾ ਮਾਣ ਦਿੰਦੇ ਆ, ਸ਼ਾਇਦ ਮੈਂ ਕਹਿੰਦੀ ਆ ਮੈਂ ਇਸ ਦੇ ਲਾਇਕ ਨਹੀਂ ਆ। ਤਾਂ ਅੱਜ ਮੇਰਾ ਫਰਜ਼ ਸੀਗਾ ਕਿ ਅੱਜ ਮੇਰੇ ਸਾਰੇ ਵਲੰਟੀਅਰ ਇੱਥੇ ਇਕੱਠੇ ਹੋਏ ਆ, ਤਾਂ ਅੱਜ ਮੈਂ ਇਹਨਾਂ ਦਾ ਸਵਾਗਤ ਫੁੱਲਾਂ ਦੀ ਵਰਸ਼ਾ ਦੇ ਨਾਲ ਕਰਾਂ, ਤਾਂ ਕਿ ਜਿਹੜੀ ਇਹ ਵਰਸ਼ਾ ਮੇਰੇ ਤੇ ਹਮੇਸ਼ਾ ਕਰਦੇ ਆ, ਤਾਂ ਅੱਜ ਮੈਨੂੰ ਮੌਕਾ ਮਿਲਿਆ ਇਹਨਾਂ ਦਾ ਸਨਮਾਨ ਕਰਨ ਦਾ। ਮੈਂ ਨਹੀਂ, ਅਸੀਂ ਰਾਜਪੁਰਾ ਲਈ ਉਹਨਾਂ ਨੂੰ ਕਹਿਤਾ ਜੀ, ਤੁਸੀਂ ਰਾਜਪੁਰਾ ਵੱਲੋਂ ਬੇਫਿਕਰ ਰਹੋ, ਅਸੀਂ ਮਿਹਨਤ ਕਰ ਰਹੇ ਹਾਂ। ਅੱਜ ਕੱਲ ਨੂੰ ਸਾਡੇ ਸੀਐਮ ਸਾਹਿਬ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਪਟਿਆਲਾ, ਜਿਹੜੀ ਮੇਨ ਪਟਿਆਲਾ ਸ਼ਹਿਰ ਹੈ, ਉੱਥੇ ਰੋਡ ਸ਼ੋਅ ਕਰਨਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।